ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਅੱਜ ਸਾਡੇ ਨਾਲ ਨੇ ਬੜੇ ਸਤਿਕਾਰਯੋਗ ਸਨਮਾਨਯੋਗ ਸਾਡੇ ਵੀਰ ਭਾਈ ਅਮਰੀਕ ਸਿੰਘ ਜੀ। ਇਹਨਾਂ ਦੇ ਨਾ ਕੁਝ ਸਵਾਲਾਤ ਸਨ ਜਿਨ੍ਹਾਂ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਨੇ, ਤੇ ਜਿਹਦੀ ਜਾਣਕਾਰੀ ਮੈਂ ਚਾਹੁੰਦਾ ਵੀ ਲਗਭਗ ਹਰੇਕ ਸਿੱਖ ਨੂੰ ਹੋਣੀ ਜ਼ਰੂਰੀ ਹੈ, ਲਾਜ਼ਮੀ। ਤੇ ਸਿੱਖ ਨੂੰ ਹੀ ਕਿਉਂ, ਹੋਰਨਾਂ ਨੂੰ ਵੀ ਜਿਨ੍ਹਾਂ ਨੂੰ ਸਿੱਖ ਧਰਮ ਦੇ ਵਿੱਚ ਦਿਲਚਸਪੀ ਹੈ ਉਹਨਾਂ ਨੂੰ ਹੋਣੀ ਚਾਹੀਦੀ ਹੈ। ਆਓ ਇਹਨਾਂ ਦੇ ਕੀ ਸਵਾਲ ਨੇ ਜਰਾ ਆਪਾਂ ਜਾਣਨ ਦਾ ਯਤਨ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਗਿਆਨੀ ਜੀ, ਅਸੀਂ ਅੱਜ ਥੋੜੇ ਮਨ ਦੇ ਅੰਦਰ ਨਾ ਸਵਾਲ ਜੇ ਉੱਠਣ ਲੱਗੇ ਸੀ ਗੁਰੂ ਗ੍ਰੰਥ ਮਹਾਰਾਜ ਸਾਹਿਬ ਦੇ ਬਾਰੇ ਚ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਗਏ, ਇਹਨਾਂ ਦੇ ਅੰਦਰ ਸੱਤ ਗੁਰੂਆਂ ਦੀ, ਛੇ ਗੁਰੂਆਂ ਦੀ ਬਾਣੀ ਜਿਹੜੀ ਆ ਉਹ ਦਰਜ ਹੈਗੀਆਂ ਨੇ, ਤੇ ਹੋਰ ਵੀ ਜਿਹੜੇ ਹੈਗੇ ਨੇ ਕਬੀਰ ਨੇ, ਹੋਰ ਵੀ ਹੈਗੇ ਜਿਹੜੇ ਉਹਨਾਂ ਦੀ ਹੈਗੀ।
ਜੀ, ਹਾਂਜੀ, ਹੂੰ
ਤੋ ਅਸੀਂ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਬਾਣੀਆਂ ਜਿਹੜੀ ਹੈਗੀਆਂ ਨੇ, ਛੇ ਗੁਰੂਆਂ ਦੀ ਬਾਣੀ ਜਿਹੜੀ ਹੈ ਉਹਦੇ ਅੱਗੇ ਕਿਉਂ ਨਹੀਂ ਹੋਇਆ, ਜਾਂ ਉਸ ਤੋਂ ਅੱਗੇ ਜਿਹੜਾ ਹੈਗਾ ਉਹਦੇ ਵਾਸਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੇ ਬਸ ਉਹਨਾਂ ਦੀ ਕੀ ਸਾਨੂੰ ਉਧਾਰ ਦਿੰਦੇ ਨੇ, ਕੀ ਸਾਨੂੰ ਸਮਝਾਉਂਦੇ ਆ ਗੁਰੂ ਮਹਾਰਾਜ, ਉਹਦੇ ਬਾਰੇ ਅਸੀਂ ਜਾਣਕਾਰੀ ਲੈਣਾ ਚਾਹੁੰਦੇ ਹਾਂ।
ਹੂੰ
ਉਹ ਕੁਛ ਨਹੀਂ ਜੀ, ਬਸ ਤੁਸੀਂ ਥੋੜ੍ਹਾ ਜਿਹਾ। ਹਾਂਜੀ।
ਸਭ ਤੋਂ ਪਹਿਲਾਂ ਮੈਂ ਸੰਗਤ ਜੀ ਦੇ ਸਾਹਮਣੇ ਫੇਰ ਫਤਿਹ ਅਰਜ਼ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦੇਖੋ ਬਾਣੀ ਨੂੰ ਇਕੱਤਰ ਕਰਨਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਾ ਵਿਸ਼ਾ ਸੀ।
ਬਿਲਕੁਲ ਜੀ, ਬਿਲਕੁਲ।
ਤੇ ਇਦਾਂ ਤਾਂ ਹੋਇਆ ਨਹੀਂ ਵੀ ਇੱਕ ਦਿਨ ਵਿੱਚ ਬਾਣੀ ਇਕੱਤਰ ਹੋ ਗਈ ਹੋਵੇ ਜਾਂ ਇੱਕ ਥਾਂ ਬੈਠੇ ਗੁਰੂ ਨਾਨਕ ਸਾਹਿਬ ਤੇ ਸਾਰੀ ਬਾਣੀ ਲਿਖ ਦਿੱਤੀ।
ਲਿਖ ਦਿੱਤੀ।
ਇਹਨਾਂ ਗੁਰਬਾਣੀ ਨੂੰ ਇਕੱਤਰ ਕਰਨ ਦੇ ਬਹੁਤ ਸਾਰੇ ਪਹਿਲੂ ਸਨ ਵੀ ਗੁਰੂ ਨਾਨਕ ਸਾਹਿਬ ਜੀ ਦੇ ਬਚਪਨ ਤੋਂ ਲੈ ਕੇ ਤੇ ਗੁਰੂ ਸਾਹਿਬ ਜੀ ਦੀ ਬਿਰਧ ਅਵਸਥਾ ਤੱਕ ਜੋ ਵੀ ਉਹਨਾਂ ਦੀਆਂ ਮੁਲਾਕਾਤਾਂ ਹੋਈਆਂ, ਜਿਵੇਂ ਸਿੱਧਾਂ, ਨਾਥਾਂ, ਜੋਗੀਆਂ, ਮੌਲਾਣਿਆਂ, ਪੰਡਤਾਂ, ਧਾਰਮਿਕ ਆਗੂਆਂ, ਰਾਜਿਆਂ, ਮਹਾਰਾਜਿਆਂ ਦੇ ਨਾਲ, ਭਾਂਤ ਭਾਂਤ ਦੇ ਲੋਕਾਂ, ਭਾਂਤ ਭਾਂਤ ਦੀਆਂ ਸੰਸਕ੍ਰਿਤੀਆਂ ਵਿੱਚ ਗਏ ਤੇ ਉੱਥੋਂ ਦੇ ਜੋ ਉਪਦੇਸ਼, ਉੱਥੋਂ ਦੀ ਜੋ ਭਾਸ਼ਾ ਮਹਾਰਾਜ ਜੀ ਨੇ ਵਰਤੀ ਹੈ, ਉਹਦੇ ਵਿੱਚ ਗੁਰੂ ਸਾਹਿਬ ਜੀ ਨੇ ਹਰੇਕ ਕਿੱਤੇ ਦੇ ਲਗਭਗ ਵਿਅਕਤੀ ਨੂੰ ਜਾਣਕਾਰੀ ਮੁਹੱਈਆ ਕਰਾਉਣ ਦਾ ਯਤਨ ਕੀਤਾ।
ਹਾਂਜੀ, ਹਾਂਜੀ।
ਜੇਕਰ ਤੁਸੀਂ ਦੇਖੋ ਵੀ ਗੁਰੂ ਸਾਹਿਬ ਇੱਕ ਵਣਜਾਰੇ ਨੂੰ ਸਮਝਾਉਂਦੇ ਨੇ, ਵਣਜਾਰਾ ਕਹਿੰਦੇ ਵਣਜ ਕਰਨ ਵਾਲੇ, ਵਪਾਰ ਕਰਨ ਵਾਲੇ।
ਬਿਲਕੁਲ। ਬਿਲਕੁਲ ਬਾਬਾ ਜੀ।
ਲਗਭਗ ਚਾਰ ਕਿੱਤੇ ਬਹੁਤ ਜ਼ਿਆਦਾ ਪ੍ਰਚਲਿਤ ਸਨ। ਇੱਕ ਸੀ ਵਾਹੀ, ਜਿਹਨੂੰ ਖੇਤੀ ਕਹਿ ਦਿੰਦੇ।
ਸਹੀ ਗੱਲ ਹੈ।
ਦੂਸਰਾ ਸੀ ਹੱਟੀ।
ਹਾਂਜੀ।
ਹੱਟੀ ਤੋਂ ਭਾਵ ਹੁੰਦਾ ਦੁਕਾਨਦਾਰੀ।
ਦੁਕਾਨਦਾਰੀ।
ਤੇ ਜਿਹੜਾ ਥੋੜਾ ਅਮੀਰ ਸੀ ਉਹ ਵਪਾਰ ਕਰਦਾ ਸੀ, ਇੱਕ ਥਾਂ ਤੋਂ ਦੂਸਰੀ ਥਾਂ ਤੇ ਵਣਜ ਕਰਦਾ ਸੀ, ਉਹਨੂੰ ਵਣਜਾਰਾ ਕਹਿੰਦੇ ਨੇ। ਤੇ ਤੀਸਰਾ ਸੀ ਨੌਕਰਸ਼ਾਹੀ। ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੇ ਜੇ ਅਸੀਂ ਗੱਲ ਕਰੀਏ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਦੀ, ਤੇ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਰਾਜਾ ਮਹਾਰਾਜਿਆਂ ਦੇ ਘਰਾਣੇ ਵਿੱਚੋਂ ਸ਼ਿਵ ਰਾਮ ਤਿਨਾਂ ਦੇ ਦਾਦੇ ਦਾ ਨਾਮ ਸੀ ਤੇ ਬਨਾਰਸੀ ਤਿਨਾਂ ਦੀ ਦਾਦੀ ਜੀ ਦਾ ਨਾਮ ਸੀ, ਮਾਤਾ ਬਨਾਰਸੀ ਜੀ। ਮਹਿਤਾ ਕਲਿਆਣ ਦਾਸ ਜੀ ਬੇਦੀ ਕੁਲ ਦੇ ਵਿੱਚ ਹੋਏ, ਖੱਤਰੀਆਂ ਦੀ ਕੁਲ ਸੀ।
ਹਾਂਜੀ ਬਾਬਾ।
ਤੇ ਉਸ ਟਾਈਮ ਤੇ ਜਿਹੜਾ ਸਮਾਂ ਹੈ ਉਹ ਪਠਾਣਾ ਦੇ ਰਾਜ ਦਾ ਸੀ।
ਹਾਂਜੀ ਬਾਬਾ ਜੀ।
ਤੇ ਬੜੇ ਸਾਰੇ ਖੱਤਰੀ ਜਿਹੜੇ ਨੇ ਉਹ ਲੜਨਾ ਭਿੜਨਾ ਛੱਡ ਕੇ ਆਪਣੇ ਰਾਜ ਭਾਗ ਵਾਲਾ ਮਾਹੌਲ ਤਿਆਗ ਕੇ ਤੇ ਉਹ ਵਪਾਰ ਵਿੱਚ ਆ ਗਏ ਜਾਂ ਉਹ ਨੌਕਰਸ਼ਾਹੀ ਮਤਲਬ ਨੌਕਰੀ ਕਰਨ ਲੱਗ ਪਏ ਵੱਡੇ ਵੱਡੇ ਰਾਜਿਆਂ ਦੀ ਅਧੀਨਗੀ ਹੇਠ।
ਹਾਂਜੀ। ਜੀ।
ਇੱਦਾਂ ਹੀ ਮਹਿਤਾ ਕਲਿਆਣ ਦਾਸ ਜੀ ਜਿਹੜੇ ਨੇ ਉਹ ਨੌਕਰੀ ਕਰਦੇ ਸਨ ਪਟਵਾਰੀ ਦੀ, ਰਾਏ ਬੁਲਾਰ ਜੀ ਦੇ, ਤਲਵੰਡੀ ਦੇ ਉਸ ਰਾਜੇ ਦੇ, ਦਸ ਪਿੰਡਾਂ ਦਾ ਮਾਲਕ ਸੀ।
ਹਾਂਜੀ।
ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤਿੰਨਾਂ ਦੇ ਘਰ ਵਿੱਚ ਪਸ਼ੂ ਵੀ ਬਹੁਤ ਸਨ, ਉਹਨਾਂ ਨੇ ਆਪਣੇ ਪਸ਼ੂ ਨੂੰ ਵੀ ਪਾਲਿਆ। ਨੌਕਰ ਵੀ ਹੁੰਦੇ ਸਨ, ਪਰ ਕਦੀ ਕਦੀ ਜਿਵੇਂ ਮਾਲਕ ਚੱਲ ਪੈਂਦਾ ਇੱਦਾਂ ਮਹਾਰਾਜ ਜੀ ਵੀ ਜਾਇਆ ਕਰਦੇ ਸਨ।
ਜਾਇਆ ਕਰਦੇ ਸੀ।
ਜ਼ਮੀਨ ਵੀ ਬਹੁਤ ਸੀ, ਗੁਰੂ ਸਾਹਿਬ ਜੀ ਆਪ ਖੇਤੀ ਵੀ ਕਰਿਆ ਕਰਦੇ ਸਨ। ਇਸ ਪ੍ਰਕਾਰ ਬੜੇ ਕਿੱਤਿਆਂ ਦੇ ਵਿੱਚ ਗੁਰੂ ਸਾਹਿਬ ਜੀ ਰਹੇ। ਗੁਰੂ ਸਾਹਿਬ ਜੀ ਨੇ ਵਪਾਰ ਵੀ ਕੀਤਾ। ਤੇ ਜ਼ਿਆਦਾ ਤਾਂ ਜ਼ਿਕਰ ਨਹੀਂ ਹੁੰਦਾ, ਸੱਚੇ ਸੌਦੇ ਦਾ ਜ਼ਿਕਰ ਹੁੰਦਾ ਹੈ। ਇਸ ਤੋਂ ਇਲਾਵਾ ਗੁਰੂ ਸਾਹਿਬ ਜੀ ਦੀ ਹੱਟੀ ਵੀ, ਮੋਦੀ ਖਾਨਾ ਭਾਵ ਕਿ ਵਪਾਰ ਤੋਲ ਦਾ ਮਸਲਾ।
ਮੋਦੀ ਖਾਨਾ। ਹਾਂਜੀ।
ਤੇ ਲਗਭਗ ਉਸ ਟਾਈਮ ਦੇ ਜਿੰਨੇ ਕਿੱਤੇ ਸਨ ਉਹ ਗੁਰੂ ਸਾਹਿਬ ਜੀ ਨੇ ਆਪ ਹੱਥੀਂ ਜਿਹੜੇ ਨੇ ਉਹ ਕਾਰਜ ਕੀਤੇ। ਤੇ ਆਪ ਜੀ ਨੇ ਗੱਲ ਕੀਤੀ ਗੁਰਬਾਣੀ ਦੀ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ।
ਹਾਂਜੀ।
ਸਭ ਤੋਂ ਪਹਿਲੀ ਗੱਲ ਹੈ ਵੀ ਮਹਾਰਾਜ ਜੀ ਨੇ ਹਰੇਕ ਕਿੱਤੇ ਨੂੰ ਉਪਦੇਸ਼ ਦਿੱਤਾ। ਦੇਖੋ, ਜਦੋਂ ਵਣਜਾਰੇ ਨੂੰ ਆਖਿਆ ਉਦੋਂ ਕਹਿੰਦੇ ਵਣਜਾਰਿਆਂ ਸਿਉ ਵਣਜ ਕਰ ਲੈ ਲਾਹਾ ਮਨ ਹਾਸ। ਠੀਕ ਹੈ।
ਹਾਂਜੀ।
ਜਦੋਂ ਗੁਰੂ ਸਾਹਿਬ ਜੀ ਨੇ ਉਪਦੇਸ਼ ਦੇਣਾ ਸੁਨਾਰ ਨੂੰ, ਉਦੋਂ ਜੱਤ ਪਹਾਰਾ ਧੀਰਜ ਸੁਨਿਆਰ, ਜਿਨ੍ਹਾਂ ਦੀ ਹੱਟੀ ਹੈ, ਜਿਹੜੇ ਕੰਮ ਕਰਦੇ ਸਨ।
ਹਾਂਜੀ ਬਾਬਾ।
ਤੇ ਸਤਿਗੁਰੂ ਜੀ ਮਹਾਰਾਜ ਜੀ ਨੇ ਜਦੋਂ ਕਿਸਾਨ ਦੀ ਗੱਲ ਕੀਤੀ ਉਦੋਂ ਕਹਿੰਦੇ ਹੋਏ ਕਿਸਾਨ ਇਮਾਨ ਜਮਾਇ ਲੈ ਭਿਸ਼ਤ ਦੋਜਕ ਮੂੜੇ ਇਵ ਜਾਣੇ। ਜਾਂ ਗੁਰੂ ਸਾਹਿਬ ਜੀ ਦਾ ਉਪਦੇਸ਼ ਵੇਖੋ ਵੀ ਕਿੰਨਾ ਸਰਲ ਆ ਇੱਕ ਕਿਸਾਨ ਵਾਸਤੇ ਵੀ ਹੁਣ ਵੱਤੈ, ਵੱਤੈ ਤੋਂ ਭਾਵ ਵੱਤਰ ਹੈ, ਹੁਣ ਵੱਤੈ ਹਰ ਨਾਮ ਨਾ ਬੀਜਿਓ ਅੱਗੇ ਭੁੱਖਾ ਕਿਆ ਖਾਏ।
ਬਹੱਤਰ।
ਇੱਦਾਂ ਗੁਰਬਾਣੀ ਵੱਖਰੀਆਂ ਵੱਖਰੀਆਂ ਕੰਡੀਸ਼ਨਾਂ ਵਿੱਚ ਲਿਖੀ ਗਈ।
ਕਿਤੇ ਸੁਮੇਰ ਪਰਬਤ ਤੇ ਜਦੋਂ ਜੋਗੀਆਂ ਨਾਥਾਂ ਨਾਲ ਬਹਿਸ ਕਰਦੇ ਨੇ, ਵਿਚਾਰ ਵਟਾਂਦਰਾ ਹੁੰਦਾ ਹੈ, ਉਦੋਂ ਉਹਨਾਂ ਦੀ ਲੈਂਗੁਏਜ ਵਰਤੀ। ਉਹ ਤੁਸੀਂ ਦੇਖੋ ਰਾਮਕਲੀ ਰਾਗ ਵਿੱਚ ਗੁਰੂ ਸਾਹਿਬ ਜੀ ਦੀ ਜਿਹੜੀ ਬਾਣੀ ਹੈ ਸਿੱਧ ਗੋਸ਼ਟ, ਤੇ ਗੁਰੂ ਸਾਹਿਬ ਜੀ ਦੇ ਨਾਲ ਭਾਈ ਮਰਦਾਨਾ ਜੀ ਦਾ ਸੰਗ ਸੀ।
ਹਾਂਜੀ। ਸਿੱਧ ਗੋਸ਼ਟ। ਬਿਲਕੁਲ।
ਗੁਰੂ ਗ੍ਰੰਥ ਸਾਹਿਬ ਜੀ ਦੇ ਵਰਤੇ ਜਾਣ ਵਾਲੇ ਜਿਹੜੇ ਇਕੱਤੀ ਰਾਗ ਨੇ, ਉਹਨਾਂ ਵਿੱਚੋਂ ਉੱਨੀ ਰਾਗ ਗੁਰੂ ਨਾਨਕ ਸਾਹਿਬ ਜੀ ਨੇ ਉਚਾਰਨ ਕੀਤੇ ਸੀ।
ਉਚਾਰਨ ਕੀਤੇ ਸੀ।
ਉੱਨੀਆਂ ਰਾਗਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦਰਜ ਹੈ।
ਬਾਣੀ ਦਰਜ ਹੈਗੀ।
ਗੁਰੂ ਨਾਨਕ ਸਾਹਿਬ ਜੀ ਤੋਂ ਬਾਅਦ ਜੇ ਗੱਲ ਕਰੀਏ ਗੁਰੂ ਅੰਗਦ ਸਾਹਿਬ ਜੀ ਦੀ, ਇੱਦਾਂ ਹੁੰਦਾ ਸੀ ਵੀ ਜਿਵੇਂ ਗੁਰੂ ਨਾਨਕ ਸਾਹਿਬ ਜੀ ਨੇ ਜੋ ਬਾਣੀ ਉਚਾਰਨ ਕੀਤੀ ਹੈ, ਇਤਿਹਾਸਕ ਪ੍ਰਮਾਣ ਮਿਲਦੇ ਵੀ ਗੁਰੂ ਸਾਹਿਬ ਜੀ ਕੋਲ ਪੋਥੀਆਂ ਹੁੰਦੀਆਂ ਸਨ ਛੋਟੀਆਂ, ਜਿੱਦਾਂ ਅੱਜ ਅਸੀਂ ਪਰਸਨਲ ਡਾਇਰੀ ਲਗਾ ਲੈਂਦੇ, ਉਹਦੇ ਵਿੱਚ ਲਿਖ ਲੈਂਦੇ, ਇੱਦਾਂ ਪੋਥੀ ਸੀ।
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ ਸੱਚੀ ਗੱਲ। ਹਾਂਜੀ
ਤੇ ਜਦੋਂ ਮਹਾਰਾਜ ਜੀ ਨੇ ਗੁਰਤਾ ਗੱਦੀ ਜਿਹੜੀ ਆ ਗੁਰੂ ਅੰਗਦ ਸਾਹਿਬ ਜੀ ਨੂੰ ਭਾਈ ਲਹਿਣਾ ਜੀ ਨੂੰ ਦਿੱਤੀ, ਉਸ ਤੋਂ ਬਾਅਦ ਜਿਹੜੇ ਆਪਣੀ ਪੋਥੀ ਹੈ ਜੋ ਉਹਨਾਂ ਦੀ ਗੁਰਬਾਣੀ ਉਪਦੇਸ਼, ਉਹ ਭਾਈ ਲਹਿਣਾ ਜੀ ਦੇ ਸਪੁਰਦ ਕਰ ਦਿੱਤਾ ਵੀ ਇਹ ਮੇਰੀ ਜੋ ਵਿਚਾਰ ਹੈ ਸਾਰੀ ਆਪ ਜੀ ਦੇ ਸਪੁਰਦ ਹੋਣਾ, ਆਪ ਜੀ ਜ਼ਿੰਮੇਵਾਰ ਵਾਰਸ ਹੋ।
ਆਪ ਜੀ ਜ਼ਿੰਮੇਦਾਰ ਹੋ ਹਮਾਰੇ ਸੇ।
ਇਸੇ ਪ੍ਰਕਾਰ ਗੁਰੂ ਅੰਗਦ ਸਾਹਿਬ ਜੀ ਦੀ ਜਿਹੜੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਪਰ ਇਹ ਗੱਲ ਯਾਦ ਰੱਖਣ ਵਾਲੀ ਹੈ ਵੀ ਗੁਰੂ ਅੰਗਦ ਸਾਹਿਬ ਜੀ ਨੇ ਰਾਗ ਮੁਕਤ ਬਾਣੀ, ਇੱਕ ਹੁੰਦੀ ਨਾ ਰਾਗ ਬੱਧ ਰਾਗਾਂ ਵਿੱਚ, ਇੱਕ ਹੁੰਦੀ ਰਾਗ ਮੁਕਤ।
ਹਾਂਜੀ। ਹਾਂਜੀ। ਰਾਗ
ਤੇ ਤੁਸੀਂ ਦੇਖੋ ਵੀ ਜਿੰਨੇ ਸ਼ਲੋਕ ਨੇ ਲਗਭਗ ਉਹਨਾਂ ਵਿੱਚ ਬਹੁਤਾਤ ਸ਼ਲੋਕ ਗੁਰੂ ਅੰਗਦ ਸਾਹਿਬ ਜੀ ਦੇ ਜਿਹੜੇ ਨੇ ਉਹ ਜੁੜੇ ਨੇ।
ਜਿਹੜੇ ਨੇ।
ਗੁਰੂ ਅੰਗਦ ਸਾਹਿਬ ਜੀ ਤੋਂ ਬਾਅਦ ਗੁਰੂ ਅਮਰਦਾਸ ਸਾਹਿਬ ਜੀ ਨੇ ਬਾਣੀ ਉਚਾਰਨ ਕੀਤੀ।
ਹਾਂਜੀ।
ਤੇ ਗੁਰੂ ਅਮਰਦਾਸ ਸਾਹਿਬ ਜੀ ਤੋਂ ਬਾਅਦ ਜਿਹੜੇ ਸਭ ਤੋਂ ਵਿਦਵਾਨ ਤੇ ਸਭ ਤੋਂ ਗਹਿਰ ਗੰਭੀਰ ਜਿਨ੍ਹਾਂ ਦੇ ਸ਼ਬਦ ਨੇ ਬਾਣੀ ਦੇ ਤੇ ਮਹਿੰਗੀ ਬਾਣੀ ਦੇ ਸ਼ਬਦ ਨੇ, ਉਹ ਨੇ ਮੇਰੇ ਸੋਢੀ ਸੁਲਤਾਨ ਧੰਨ ਗੁਰੂ ਰਾਮਦਾਸ ਸਾਹਿਬ।
ਹਾਂਜੀ। ਰਾਮਦਾਸ ਸਾਹਿਬ ਪਾਤਸ਼ਾਹ।
ਲਗਭਗ ਗੁਰੂ ਨਾਨਕ ਸਾਹਿਬ ਜੀ ਤੋਂ ਬਾਅਦ ਜੇ ਸਭ ਤੋਂ ਜ਼ਿਆਦਾ ਰਾਗਾਂ ਵਿੱਚ ਬਾਣੀ ਉਚਾਰਨ ਕੀਤੀ ਤੇ ਉਹ ਹੈ ਗੁਰੂ ਰਾਮਦਾਸ ਸਾਹਿਬ।
ਰਾਮਦਾਸ ਸਾਹਿਬ।
ਤੀਹ ਰਾਗ ਦੇ ਵਿੱਚ ਗੁਰੂ ਸਾਹਿਬ ਜੀ ਨੇ ਬਾਣੀ ਉਚਾਰਨ ਕੀਤੀ।
ਹਾਂਜੀ।
ਉਸ ਤੋਂ ਬਾਅਦ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੂੰ ਬਾਣੀ ਦਾ ਬੋਹਿਥ ਕਿਹਾ ਗਿਆ, ਦੋਹਤਾ ਬਾਣੀ ਕਾ ਬੋਹਤਾ।
ਬਹੁਤ।
ਸੋ ਗੁਰੂ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਨੇ ਉਹਨਾਂ ਤੀਹਾਂ ਰਾਗਾਂ ਦੇ ਵਿੱਚ ਬਾਣੀ ਤਾਂ ਉਚਾਰਨ ਕੀਤੀ ਹੈ, ਪਰ ਬਹੁਤ ਸਾਰੇ ਜਿਹੜੇ ਨੇ ਉਹਨਾਂ ਦੇ ਵਿੱਚ ਜਿਵੇਂ ਕਾਫੀ ਸ਼ਬਦ ਕਾਫੀ ਆ ਜਾਂਦਾ ਹੈ ਜਾਂ ਬੈਰਾਗਣ, ਇੱਦਾਂ ਕਈ ਜਿਹੜੇ ਸ਼ਬਦ ਆਉਂਦੇ ਨੇ, ਉਹਨਾਂ ਤੋਂ ਉਪਰਾਗ ਜਿਹੜੇ ਨੇ ਉਹਨਾਂ ਦੀ ਵਰਤੋਂ ਵੀ ਇਹਨਾਂ ਰਾਗਾਂ ਦੇ ਸੁਮੇਲ ਨਾਲ ਕੀਤੀ ਹੈ।
ਹਾਂਜੀ।
ਤੇ ਜਿੱਦਾਂ ਤੁਸੀਂ ਦੇਖੋ ਵੀ ਪੜ੍ਹਦਿਆਂ ਪੜ੍ਹਦਿਆਂ ਇੱਕ ਹੁੰਦੀ ਪੜਤਾਲ, ਉਹ ਮੈਂ ਜਾਣਕਾਰੀ ਲਈ ਵੀ ਪੜਤਾਲ ਕੀ ਹੁੰਦੀ ਹੈ, ਤਾਲਾਂ ਦੇ ਗੁਲਦਸਤੇ ਨੂੰ ਪੜਤਾਲ ਕਹਿੰਦੇ ਨੇ।
ਪੜਤਾਲ।
ਹੁਣ ਤੁਸੀਂ ਤਬਲਾ ਵਜਾਉਂਦੇ, ਕਈ ਤਾਲਾਂ ਦਾ ਸੁਮੇਲ ਹੁੰਦਾ ਉਹਦੇ ਵਿੱਚ, ਹਨਾ, ਇੱਕ ਸ਼ਬਦ ਵਿੱਚ ਕਈ, ਇਹ ਕਿੱਡੀ ਵੱਡੀ ਵਿਦਵਾਨਗੀ ਹੈ।
ਪੜਤਾਲ ਕਹਿੰਦੇ ਨੇ। ਹਾਂਜੀ। ਬਿਲਕੁਲ ਬਿਲਕੁਲ ਸੱਚੀ ਗੱਲ ਹੈ।
ਕੇਵਲ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਬਾਣੀ ਨਹੀਂ ਸੀ ਆਪਦੇ ਕੋਲ ਸੰਜੋ ਕੇ ਰੱਖੀ। ਮੰਨ ਲਓ ਜਿੱਦਾਂ ਗੁਰੂ ਸਾਹਿਬ ਜੀ ਮਹਾਰਾਜ ਕਾਸ਼ੀ ਗਏ ਨੇ, ਬਨਾਰਸ ਗਏ ਨੇ, ਤੇ ਮਹਾਰਾਸ਼ਟਰ ਗਏ ਨੇ, ਇੱਧਰ ਜਿੱਧਰ ਕਿਤੇ ਵੀ ਪ੍ਰਚਾਰ ਫੇਰੀ ਕਰਨ ਗਏ, ਜਿਹੜੇ ਜਿਹੜੇ ਉੱਥੋਂ ਦੇ ਨਾਇਕ ਹੋਏ ਨੇ, ਭਗਤ ਹੋਏ ਨੇ, ਜਿਨ੍ਹਾਂ ਨੇ ਕ੍ਰਾਂਤੀਕਾਰੀ ਤੇ ਸੱਚੇ ਬੋਲ ਉਚਾਰਨ ਕੀਤੇ।
ਹਾਂਜੀ। ਬਿਲਕੁਲ। ਬਿਲਕੁਲ। ਭਗਤ
ਤੁਸੀਂ ਦੇਖੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੋਈ ਇਹੋ ਜਿਹੀ ਝੂਠੀ ਗੱਲ ਨਹੀਂ ਲਿਖੀ, ਨਾ ਹੀ ਕੋਈ ਨਾਪ ਤੋਲ ਵਾਲੀ ਗੱਲ ਲਿਖੀ ਹੈ, ਬੇਅੰਤ ਦੀ ਗੱਲ ਕੀਤੀ।
ਸੱਚੇ ਬੋਲ ਰਹੇ, ਸੱਚੀ ਗੱਲ। ਹੂੰ
ਸੋ ਜਿਨ੍ਹਾਂ ਜਿਨ੍ਹਾਂ ਦੀ ਵਿਚਾਰਧਾਰਾ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਮੇਲ ਖਾਂਦੀ, ਮਹਾਰਾਜ ਜੀ ਨੇ ਉਹਨਾਂ ਦੀ ਪੜਚੋਲ ਕੀਤੀ।
ਹਾਂਜੀ
ਉਹਨਾਂ ਦੇ ਬਹੁਤ ਸਾਰੇ ਜਿਹੜੇ ਸ਼ਬਦ ਸਨ ਜਿਹੜੇ ਪਰਮਾਤਮਾ ਦੇ ਨਾਲ ਜੋੜਨ ਵਾਲੇ ਨੇ, ਸਮਾਜ ਨੂੰ ਇੱਕ ਚੰਗਾ ਸੁਨੇਹਾ ਦੇਣ ਵਾਲੇ ਨੇ, ਉਹ ਸ਼ਬਦ ਜਿਵੇਂ ਭਗਤ ਕਬੀਰ ਸਾਹਿਬ ਜੀ, ਭਗਤ ਸ਼੍ਰੀ ਸੈਣ ਜੀ, ਭਗਤ ਸਦਨਾ ਜੀ, ਪੀਪਾ ਜੀ, ਭੀਖਣ ਜੀ, ਹਨਾ, ਤੇ ਜਿਹੜੇ ਭਗਤ ਸ਼ੇਖ ਫਰੀਦ ਜੀ ਹੋਏ ਨੇ, ਉਹ ਮੁਹੰਮਦ ਪੈਗੰਬਰ ਸਾਹਿਬ ਦੀ ਜਿਹੜੀ ਕੁਲ ਦੇ ਵਿੱਚੋਂ ਹੋਏ ਨੇ ਅਗਾਂਹ, ਉਹਨਾਂ ਨੂੰ ਸੂਫੀ ਸੰਤ ਵੀ ਆਖਿਆ ਜਾਂਦਾ।
ਹਾਂਜੀ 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 ਹਾਂਜੀ
ਤੇ ਭਗਤ ਭੀਖਣ ਸ਼ਾਹ ਜੀ, ਇੱਦਾਂ ਦੇ ਜਿਹੜੇ ਭਗਤ ਸਾਹਿਬਾਨ ਸਨ, ਇਹਨਾਂ ਦੇ ਪਾਸੋਂ ਬਾਣੀ ਪ੍ਰਾਪਤ ਕੀਤੀ।
ਹਾਂਜੀ ਪ੍ਰਾਪਤ ਕੀਤੀ ਗਈ।
ਤੇ ਬਹੁਤ ਸਾਰੇ ਭਗਤ ਐਸੇ ਵੀ ਸਨ ਜਿਨ੍ਹਾਂ ਨੂੰ ਮਤਲਬ ਗਿਆਂ ਨੂੰ ਬਹੁਤ ਸਾਰੀਆਂ ਸਦੀਆਂ ਜਾਂ ਬਰਸ ਬੀਤ ਬੀਤ ਚੁੱਕੇ, ਉਹਨਾਂ ਦੇ ਗਾਂਹ ਗੱਦੀ ਦੇ ਗਾਂਹ ਵਾਰਸ ਸਨ। ਉਹਨਾਂ ਪਾਸੇ ਜੋ ਉਹਨਾਂ ਦੀ ਉਪਦੇਸ਼, ਜੋ ਉਹਨਾਂ ਦੀ ਬਾਣੀ ਸੀ, ਉਹ ਵੀ ਇਕੱਤਰ ਹੋਈ। ਸੋ ਇਹ ਸਾਰਾ ਸੁਮੇਲ ਸੀ। ਰਹੀ ਗੱਲ ਭੱਟ ਸਾਹਿਬਾਨਾਂ ਦੀ, ਜੋ ਗਿਆਰਾਂ ਭੱਟ ਜਿਨ੍ਹਾਂ ਦੀ ਗੱਲ ਕਰਦੇ ਨੇ, ਜਿੱਥੋਂ ਤੱਕ ਮੇਰੀ ਵਿਦਿਅਕ ਜੋ ਪੜਚੋਲ ਹੈ ਉਹਦੇ ਮੁਤਾਬਕ ਭੱਟ ਸਾਹਿਬਾਨ ਸਮੇਂ-ਸਮੇਂ ਸਿਰ, ਕਿਉਂਕਿ ਜੋ ਬਾਣੀ ਤੋਂ ਸਮਝ ਪੈਂਦੀ ਹੈ ਵੀ ਸਮੇਂ-ਸਮੇਂ ਸਿਰ, ਜਿਵੇਂ ਗੁਰੂ ਅਮਰਦਾਸ ਸਾਹਿਬ ਜੀ ਦੇ ਟਾਈਮ ਤੇ, ਗੁਰੂ ਰਾਮਦਾਸ ਸਾਹਿਬ ਜੀ ਦੇ ਟਾਈਮ ਤੇ ਜਾਂ ਗੁਰੂ ਅਰਜਨ ਸਾਹਿਬ ਜੀ ਦੇ ਟਾਈਮ ਤੇ ਇਹ ਭੱਟ ਸਾਹਿਬਾਨ ਆਉਂਦੇ ਰਹੇ ਨੇ ਗੁਰੂ ਘਰ ਦੇ ਵਿੱਚ, ਤੇ ਸਮੇਂ-ਸਮੇਂ ਦੇ ਇਹਨਾਂ ਨੇ ਆਪਣੇ ਜਿਹੜੇ ਉਹ ਸ਼ਬਦ ਨੇ ਉਹ ਗੁਰੂ ਜੋਤ ਵੱਲ ਵੇਖ ਕੇ ਉਚਾਰਨ ਕੀਤੇ ਸਨ।
ਹਾਂਜੀ ਹਾਂਜੀ
ਤੇ ਜਿੰਨੇ ਵੀ ਭੱਟ ਹੋਏ ਨੇ ਇਹ ਲਗਭਗ ਆਪਸ ਵਿੱਚ ਹੀ ਦਾਦੇ ਪੋਤਰੇ, ਭਰਾ, ਮਤਲਬ ਰਿਸ਼ਤੇਦਾਰ ਇੱਕੇ ਕੁਲ ਦੇ ਵਿੱਚ ਨੇ, ਤਾਂ ਕਰਕੇ ਇਹਨਾਂ ਦੀ ਬਾਣੀ ਇਕੱਤਰ ਜਿਹੜੀ ਹੈ ਉਹ ਗੁਰੂ ਸਾਹਿਬ ਜੀ ਦੇ ਕੋਲ ਪ੍ਰਾਪਤ ਸੀ ਤੇ ਮਹਾਰਾਜ ਜੀ ਨੇ ਦਰਜ ਕੀਤੀ।
ਇਸ ਸਾਰੇ 'ਚ ਹੈਗੇ ਨੇ, ਬਿਲਕੁਲ ਜੀ।
ਜਿਹੜੇ ਗੁਰਸਿੱਖ ਹੋਏ ਨੇ, ਜਿਵੇਂ ਭਾਈ ਸੁੰਦਰ ਜੀ ਹੋ ਗਏ, ਕਹੇ ਸੁੰਦਰ ਸੁਣੋ ਸੰਤੋ ਸਭ ਜਗਤ ਪੈਰੀ ਪਏ ਜੀਓ, ਜਿਹੜੀ ਸਦ ਬਾਣੀ ਪੜ੍ਹਦੇ ਰਾਮਕਲੀ ਸਦ, ਇਹ ਭਾਈ ਸੁੰਦਰ ਜੀ ਦੀ ਲਿਖੀ।
ਪਹਿਲੀ ਪਹਿਲੀ ਰਾਮ ਕਰੇ। ਹਾਂਜੀ
ਤੇ ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ ਡੂਮ ਜਿਨ੍ਹਾਂ ਨੂੰ ਕਹਿੰਦੇ ਸਨ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੇ ਭਾਈ ਨੱਥਾ ਜੀ ਤੇ ਅਬਦੁੱਲਾ ਸੀ।
ਹਾਂਜੀ ਹਾਂਜੀ
ਤੇ ਗੁਰੂ ਅਰਜਨ ਸਾਹਿਬ ਜੀ ਨੇ ਜੋ ਕੀਰਤਨੀਏ, ਜੋ ਮਤਲਬ ਰਾਗ ਵੱਧ ਕੀਰਤਨ ਕਰਦੇ ਹੋਣ, ਰਾਗ ਵਿੱਦਿਆ ਨੂੰ ਜਾਣਦੇ ਹੋਣ, ਉਹ ਆਪਣੇ ਦਰਬਾਰ ਦੇ ਅੰਦਰ ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ ਇਹਨਾਂ ਨੂੰ ਨੌਕਰੀ ਵਜੋਂ, ਸੇਵਾ ਵਜੋਂ ਰੱਖਿਆ ਸੀ।
ਚਲੋ,
ਸੋ ਇਹ ਜੋ ਗੁਰਸਿੱਖ ਨੇ ਇਹਨਾਂ ਸਾਰਿਆਂ ਦੀ ਬਾਣੀ। ਹੁਣ ਤੁਹਾਡਾ ਇੱਕ ਸਵਾਲ ਸੀ ਵੀ ਗੁਰੂ ਅਗਲੇ ਗੁਰੂ ਸਾਹਿਬਾਨਾਂ ਨੇ ਬਾਣੀ ਕਿਉਂ ਨਹੀਂ ਉਚਾਰਨ ਕੀਤੀ?
ਕਿਉਂ ਨਹੀਂ ਚੱਲਣ ਦਿੱਤੀ?
ਉਹਦਾ ਇੱਕ ਕਾਰਨ ਸੀ ਵੀ ਗੁਰੂ ਅਰਜਨ ਸਾਹਿਬ ਜੀ ਤੋਂ ਪਹਿਲਾਂ ਗੁਰੂ ਰਾਮਦਾਸ ਸਾਹਿਬ ਜੀ ਜੋ ਉਹਨਾਂ ਦੇ ਪਿਤਾ ਨੇ,
ਹਾਂਜੀ
ਹੁਣ ਗੁਰੂ ਰਾਮਦਾਸ ਸਾਹਿਬ ਜੀ ਦਾ ਇੱਕ ਪੁੱਤਰ ਸੀ ਪ੍ਰਿਥੀ ਚੰਦ।
ਪ੍ਰਿਥਵੀ ਚੰਦ।
ਪ੍ਰਿਥੀ ਚੰਦ ਦੇ ਗਾਂਹ ਸੰਤਾਨਾਂ ਹੋਈਆਂ ਮਿਹਰਬਾਨ ਤੇ ਹਰਜੀ।
ਅੱਛਾ।
ਹੁਣ ਪ੍ਰਿਥੀ ਚੰਦ ਨਾ ਆਪਣੇ ਆਪ ਨੂੰ ਗੁਰੂ ਸਦਵਾਉਂਦਾ ਸੀ, ਬੜਾ ਚਿਰ ਸਦਵਾਉਂਦਾ ਰਿਹਾ ਵੀ ਮੈਂ ਵਾਰਸ ਹਾਂ, ਮੈਂ ਵੱਡਾ ਹਾਂ। ਜਦੋਂ ਉਹਦੀ ਗੱਲ ਨਾ ਬਣੀ, ਉਹਨੇ ਫਿਰ ਅਗਾਂਹ ਆਪਣੇ ਪੁੱਤਾਂ ਦੇ ਮਨ 'ਚ ਭਰਿਆ ਵੀ ਤੁਸੀਂ ਗੁਰੂ ਬਣੋ, ਤੇ ਗੱਦੀ ਲਾ ਕੇ ਬਹਿੰਦੇ ਵੀ ਰਹੇ। ਉਹਨਾਂ ਕੀ ਕੀਤਾ ਵੀ ਮਹੱਲਾ ਛੇਵਾਂ, ਗੁਰੂ ਅਰਜਨ ਸਾਹਿਬ ਜੀ ਦੇ ਜਾਣ ਤੋਂ ਬਾਅਦ ਮਹੱਲਾ ਛੇਵਾਂ ਲਿਖ ਕੇ ਨਾਨਕ ਸ਼ਬਦ ਦੀ ਜਿਹੜੀ ਮੋਹਰ ਹੈ ਉਹਦੀ ਵਰਤੋਂ ਕਰਕੇ ਬੜੀ ਬਾਣੀ ਜਿਹੜੀ ਹੈ ਉਹ ਰਚੀ।
ਜੀ, ਅੱਛਾ।
ਜਿੱਦਾਂ ਤੁਸੀਂ ਵੇਖੋ ਆਮ ਟਰਾਲੀਆਂ, ਟਰੈਕਟਰ ਟਰਾਲੀਆਂ ਮਗਰ ਵੀ ਨਾਨਕ ਨੀਵਾਂ ਜੋ ਚੱਲੈ ਲੱਗਿਆ ਨਾ ਤਾਤੀ ਵਾਓ, ਹਨਾ, ਜਾਂ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ।
ਤੱਤੇ ਹੋ। ਹਾਂ ਹਾਂ। ਨਾਨਕਾ ਚੜੀ ਰਹੇ ਦਿਨ ਰਾਤ, ਬਿਲਕੁਲ ਸੱਚੀ ਗੱਲ।
ਹੁਣ ਇਹ ਬਾਣੀ ਥੋੜ੍ਹਾ ਨਾ, ਇਹ ਗੁਰਬਾਣੀ ਨਹੀਂ ਹੈ। ਤੁਸੀਂ ਦੇਖੋ ਕਿਹੜੇ ਗ੍ਰੰਥ ਵਿੱਚ ਲਿਖਿਆ, ਕਿਸੇ ਕਿਸੇ 'ਚ ਨਹੀਂ ਲਿਖਿਆ।
ਬਿਲਕੁਲ ਬਿਲਕੁਲ।
ਸੋ ਇਹੋ ਜਿਹੀ ਕੱਚੀ ਬਾਣੀ ਜਿਹੜੀ ਹੈ ਨਾ ਉਹ ਉਹ ਵਿੱਚ ਐਂਟਰ ਹੋਣ ਲੱਗ ਪਈ।
ਹੂੰ।
ਇਹਦਾ ਤੁਸੀਂ ਆਨੰਦ ਸਾਹਿਬ ਪੜ੍ਹੋ ਤੇ ਉਹਦੇ ਵਿੱਚ ਵੀ ਹੁੰਦਾ ਹੈ, ਗੁਰੂ ਸਾਹਿਬ ਜੀ ਨੂੰ ਲਿਖਣਾ ਪਿਆ ਬਾਬਤ, ਇਹਦੇ ਬਾਬਤ ਉਪਦੇਸ਼ ਦੇਣਾ ਪਿਆ ਸਿੱਖਾਂ ਨੂੰ, ਆਵੋ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ।
ਬਹੁਤ ਸੱਚੀ ਬਾਣੀ
ਇਹਦਾ ਮਤਲਬ ਕੱਚੀ ਬਾਣੀ ਹੈਗੀ ਸੀ, ਇਹਦਾ ਮਤਲਬ ਕੱਚੀ ਬਾਣੀ ਹੈ ਸੀ।
ਹੈਗੀ। ਬਿਲਕੁਲ ਬਾਬਾ ਜੀ,
ਤੇ ਜੇ ਕੱਚੀ ਬਾਣੀ ਸੀ ਤੇ ਗੁਰੂ ਸਾਹਿਬ ਜੀ ਨੇ ਉਸ ਕੱਚੀ ਬਾਣੀ ਤੋਂ ਤੋੜਨ ਦਾ ਯਤਨ ਕੀਤਾ, ਪਰ ਮਹਾਰਾਜ ਜੀ ਨੂੰ ਲੱਗਾ ਵੀ ਰਲਾ ਬਹੁਤ ਜ਼ਿਆਦਾ ਪੈ ਗਿਆ।
ਬਿਲਕੁਲ ਬਾਬਾ,
ਇੱਦਾਂ ਨਹੀਂ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸਮਰੱਥ ਨਹੀਂ, ਸਮਰੱਥ ਨੇ, ਪਰ ਗੁਰੂ ਸਾਹਿਬ ਜੀ ਨੇ ਇੱਥੇ ਜੁਗਤ ਵਰਤੀ ਵੀ ਜੇ ਬਾਣੀ ਰਚਦੇ ਆ ਤੇ ਉਹ ਪਸਾਰਾ ਜ਼ਿਆਦਾ ਪਸਰ ਜਾਂਦਾ ਹੈ, ਵੀ ਨਿਖੇੜਾ ਨਹੀਂ ਹੋਏਗਾ।
ਬਿਲਕੁਲ ਬਾਬਾ। ਹਾਂਜੀ ਬਾਬਾ ਜੀ।
ਇਸ ਕਰਕੇ ਗੁਰੂ ਸਾਹਿਬ ਜੀ ਨੇ ਆਖਿਆ ਵੀ ਬਾਣੀ ਜਿਹੜੀ ਹੈ ਉਹ ਰਚਨੀ ਨਹੀਂ, ਤਾਂ ਜੋ ਜਿਹੜੀ ਕੱਚੀ ਬਾਣੀ ਹੈ ਉਹਦਾ ਪਾਜ ਉਘੜ ਗਿਆ ਵੀ ਛੇਵੇਂ ਮਹੱਲੇ ਦੇ ਅਧੀਨ ਬਾਣੀ ਹੈ ਹੀ ਨਹੀਂ।
ਰਚਨੀ ਨਹੀਂ ਹੈ ਹੀ ਨਹੀਂ।
ਇੱਦਾਂ ਹੀ ਮਹਾਰਾਜ ਗੁਰੂ ਹਰਿਰਾਏ ਸਾਹਿਬ ਜੀ ਨੇ ਵੀ ਰਚੀ ਨਹੀਂ, ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਤਾਂ ਬਾਲ ਅਵਸਥਾ ਸੀ।
ਹਾਂਜੀ।
ਗੱਲ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਕਰੀਏ, ਜੋ ਇਕੱਤੀਵਾਂ ਰਾਗ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ, ਜੈਜਾਵੰਤੀ ਰਾਗ,
ਹਾਂ ਜੀ ਜੀ।
ਇਹ ਇੱਕ ਰਾਗ ਜਿਹੜਾ ਹੈ ਇਹ ਨਵਾਂ ਐਡ ਹੋਇਆ ਹੈ ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ ਦਰਜ ਕੀਤਾ ਗਿਆ ਹੈ।
ਦਰਜ ਕੀਤਾ ਗਿਆ ਹੈ।
ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਰਾਗਾਂ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਣੀ ਜਿਹੜੀ ਦਰਜ ਕੀਤੀ। ਤੇ ਗੁਰੂ ਅਰਜਨ ਸਾਹਿਬ ਜੀ ਨੇ ਦੇਖਿਆ ਵੀ ਬਹੁਤ ਸਾਰੀਆਂ ਪੋਥੀਆਂ ਇਕੱਤਰ ਹੋ ਗਈਆਂ ਨੇ, ਜੋ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਪੋਥੀਆਂ ਵਿੱਚ ਸੀ, ਪੋਥੀਆਂ ਇਕੱਤਰ ਹੋ ਗਈਆਂ ਨੇ।
ਬਿਲਕੁਲ। ਹਾਂਜੀ।
ਪੋਥੀਆਂ, ਬਹੁਤ ਸਾਰੀਆਂ ਪੋਥੀਆਂ ਦੀ ਸੰਭਾਲ ਕਰਨੀ, ਉਹਨਾਂ ਨੂੰ ਸੰਜੋਏ ਰੱਖਣਾ ਬੜਾ ਔਖਾ ਹੈ।
ਬੜਾ ਔਖਾ ਹੋ ਗਿਆ, ਔਖਾ ਹੈ।
ਤੇ ਇੱਕ ਫਿਰ ਸਿੱਖਾਂ ਨੂੰ ਵੀ ਅਗਾਂਹ ਦੀ ਅਗਾਂਹ ਪ੍ਰਚਾਰ ਵਾਸਤੇ ਬਾਣੀ ਦੀ ਲੋੜ ਸੀ।
ਲੋੜ ਸੀ, ਸੱਚੀ ਗੱਲ।
ਸੋ ਗੁਰੂ ਅਰਜਨ ਸਾਹਿਬ ਜੀ ਨੇ ਰਾਮਸਰ ਸਰੋਵਰ ਦੇ ਕਿਨਾਰੇ ਤੇ, ਕੰਢੇ ਤੇ ਬੜੀ ਤਿਆਰੀ ਦੇ ਨਾਲ ਭਾਈ ਗੁਰਦਾਸ ਜੀ ਤੇ ਹੋਰ ਬਹੁਤ ਸਾਰੇ ਜਿਹੜੇ ਲਿਖਾਰੀ ਨੇ ਉਹਨਾਂ ਨੂੰ ਬਿਠਾਇਆ।
ਹਾਂਜੀ।
ਮੈਨੂੰ ਜਿੱਥੋਂ ਤੱਕ ਇਤਿਹਾਸ ਦੀ ਖੋਜ ਕਰਿਆ ਸਮਝ ਆਈ ਹੈ ਵੀ ਗੁਰੂ ਸਾਹਿਬ ਜੀ ਇੱਕ ਅੰਗ ਲਿਖਵਾਉਂਦੇ ਸਨ, ਇੱਕ ਅੰਗ ਲਿਖਵਾ ਕੇ, ਪਹਿਲਾਂ ਫੋਟੋਕਾਪੀ ਤਾਂ ਹੁੰਦੀ ਨਹੀਂ ਸੀ, ਉਹ ਇੱਕ ਅੰਗ ਅਗਾਂਹ ਭੇਜ ਦਿੰਦੇ ਸਨ, ਅਗਾਂਹ ਤੋਂ ਅਗਾਂਹ ਉਹਦਾ ਛਾਪਾ ਚੱਲਦਾ ਸੀ।
ਹਾਂਜੀ। ਹਾਂਜੀ। ਅੱਛਾ। ਛਾਪਾ ਚੱਲਦਾ ਸੀ।
ਤੇ ਜਿਸ ਕਿਸੇ ਛਾਪੇ ਦੇ ਵਿੱਚ ਕੋਈ ਊਣਤਾਈ ਹੁੰਦੀ, ਮਹਾਰਾਜ ਉਹਨੂੰ ਚੈੱਕ ਕਰਦੇ, ਉਹਦੇ ਵਿੱਚ ਜੇ ਕੋਈ ਉਹਨਾਂ ਨੂੰ ਗਲਤੀ ਲੱਗਦੀ ਤੇ ਉਹ ਲਿਖ ਦਿੰਦੇ ਸ਼ੁੱਧ ਕੀਚੇ, ਮਤਲਬ ਇਹਨੂੰ ਇਹਦੀ ਸੁਧਾਈ, ਹਾਂ ਇਹਦੇ ਸ਼ੁੱਧ ਕੀਤਾ ਜਾਏ, ਇਹਦੇ ਵਿੱਚ ਗਲਤੀ, ਸਿਹਾਰੀ ਬਿਹਾਰੀ ਦਲਾਂ ਲਾਂ ਦੀ।
ਸ਼ੁੱਧ ਕੀਜੀਏ, ਸ਼ੁੱਧ ਕੀਤਾ ਜਾਏ, ਬਿਲਕੁਲ ਸ਼ੁੱਧ ਕੀਤਾ ਜਾਏ, ਬਿਲਕੁਲ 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 ਜੋ ਵੀ ਹੈ ਬਾਬਾ ਜੀ, ਬਿਲਕੁਲ।
ਤੇ ਜਿਹੜੀ ਚੀਜ਼ ਤਾਂ ਮਹਾਰਾਜ ਜੀ ਦੇ ਸਾਹਮਣੇ ਸ਼ੁੱਧ ਹੋ ਕੇ ਆਉਂਦੀ, ਉਹਦੇ ਥੱਲੇ ਮਹਾਰਾਜ ਮੋਹਰ ਲਗਾਉਂਦੇ ਸੀ ਸ਼ੁੱਧ, ਇਹ ਮੋਹਰ ਸੀ।
ਸ਼ੁੱਧ ਇਹ ਮੋਰ।
ਇੱਦਾਂ ਸਤਿਗੁਰੂ ਜੀ ਮਹਾਰਾਜ ਜੀ ਨੇ ਉਹ ਬਾਣੀ ਜਿਹੜੀ ਰਚੀ, ਮੈਂ ਪੁਰਾਤਨ ਗ੍ਰੰਥਾਂ ਦੇ ਦਰਸ਼ਨ ਕੀਤੇ ਨੇ, ਉਹਦੇ ਵਿੱਚ ਕੀ ਹੈ ਵੀ ਜਿਹੜੇ ਨੰਬਰ ਲਿਖੇ ਨੇ, ਨੰਬਰਾਂ ਦਾ ਗਣਿਤ, ਗਣਿਤ ਦਾ ਸਿਸਟਮ ਤੁਸੀਂ ਦੇਖੋ, ਇੱਕ ਰਾਗ ਹੈ, ਇੱਕ ਰਾਗ ਦੇ ਵਿੱਚ ਜੇ ਚਾਰ ਬੰਦ ਹੈ ਨਾ, ਉੱਥੇ ਲਿਖਿਆ ਹੈਗਾ ਚਾਰ, ਦੋ ਡੰਡੀਆਂ ਲਾ ਕੇ ਇੱਕ, ਮਤਲਬ ਚਾਰ ਬੰਦਾਂ ਦਾ ਇੱਕ ਸ਼ਬਦ, ਠੀਕ ਹੈ।
ਹਾਂਜੀ। ਚਾਰ, ਦੋ ਡੰਡੀਆਂ ਲਗਾ ਕੇ ਇੱਕ, ਇੱਕ ਸ਼ਬਦ ਹੈਗਾ,
ਫਿਰ ਉਹਦੀ ਲੜੀ ਦੇ ਤਹਿਤ ਚਾਰ ਦੋ ਚਾਰ ਤਿੰਨ, ਠੀਕ ਹੈ।
ਦੋ, ਤਿੰਨ,
ਇੱਕ ਪਹਿਲੀ ਪਾਤਸ਼ਾਹੀ ਦਾ ਸ਼ਬਦ ਹੈ ਚਾਰ ਇੱਕ ਇੱਕ, ਮਤਲਬ ਕਿ ਚਾਰ ਬੰਦ ਨੇ, ਇੱਕ ਸ਼ਬਦ ਇਸ ਰਾਗ ਦਾ ਤੇ ਪਾਤਸ਼ਾਹੀ ਪਹਿਲੀ, ਠੀਕ ਹੈ।
ਪੰਜ, ਇੱਕ, ਪਹਿਲੀ ਹੈ।
ਜੇ ਉਸੇ ਰਾਗ ਦੇ ਵਿੱਚ ਜਿਹੜੀ ਪਾਤਸ਼ਾਹੀ ਦਾ ਸ਼ਬਦ ਹੈ ਉਹ ਕੁੱਲ ਜੋੜ ਸ਼ਬਦਾਂ ਦਾ ਟੋਟਲ, ਉਹ ਸਾਰਾ, ਉਹ ਜਿਹੜੀ ਗਿਣਤੀ ਆਉਂਦੀ ਹੈ ਨਾ, ਉਹ ਮੈਥਮੈਟਿਕਸ ਦਾ ਬਹੁਤ ਵੱਡਾ ਯੋਗ ਹੈ।
ਹਾਂਜੀ। ਹਾਂਜੀ। ਚੌਥਾ।
ਤੁਸੀਂ ਕੋਈ ਇੱਕ ਸ਼ਬਦ ਕੱਢੋ, ਰਾਗ ਦੇ ਵਿੱਚ ਬਾਣੀ ਲਿਖਣ ਦਾ ਮਤਲਬ ਕੀ ਹੈ?
ਹਾਂਜੀ।
ਰਾਗ ਇੱਕ ਬ੍ਰੈਕਟ ਹੈ, ਰਾਗ ਇੱਕ ਲੌਕ ਹੈ।
ਹਾਂਜੀ। ਹਾਂਜੀ।
ਮੰਨ ਲਓ ਤੁਸੀਂ ਕੋਈ ਅੰਤਰਾ ਗਾਉਂਦੇ ਹੋ, ਠੀਕ ਹੈ, ਇੱਕ ਸ਼ਬਦ ਕੱਢ ਦੋ, ਅੰਤਰਾ ਖਤਮ, ਅੰਤਰਾ ਖਤਮ ਹੋ ਗਿਆ।
ਹਾਂਜੀ। ਖਤਮ ਹੋ ਗਿਆ, ਬਿਲਕੁਲ ਖਤਮ ਹੋ ਗਿਆ ਜੀ,
ਇਦਾਂ ਹੀ ਰਾਗ ਇੱਕ ਲੌਕ ਹੈ, ਜੇ ਉੱਦਾਂ ਮਹਾਰਾਜ ਬਾਣੀ ਲਿਖ ਦਿੰਦੇ ਕੋਈ ਵੀ ਰਲਾ ਪਾ ਜਾਂਦਾ।
ਬਿਲਕੁਲ ਬਾਬਾ ਜੀ,
ਗੁਰੂ ਸਾਹਿਬ ਜੀ ਨੇ ਰਾਗ ਰੂਪੀ ਲੌਕ ਲਾਇਆ ਤਾਂ ਕਿ ਜੇ ਕੋਈ ਵੀ ਇੱਕ ਸ਼ਬਦ ਵੀ ਛੇੜੇ, ਅੰਤਰਾ ਖਤਮ ਹੋ ਜਾਏਗਾ, ਸਿੱਖਾਂ ਨੂੰ ਪਤਾ ਲੱਗੇਗਾ ਵੀ ਰਲਾ ਪੈ ਗਿਆ।
ਖਤਮ ਹੋ ਜਾਏਗਾ, ਪੈ ਗਿਆ ਹੈ, ਬਿਲਕੁਲ ਸੱਚੀ ਗੱਲ,
ਤੁਸੀਂ ਦੇਖੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਤੁਹਾਨੂੰ ਕੋਈ ਰਲਾ ਨਹੀਂ ਨਜ਼ਰ ਆਏਗਾ।
ਬਿਲਕੁਲ ਨਹੀਂ ਹੈ,
ਇਸ ਤੋਂ ਇਲਾਵਾ ਜਿੰਨੇ ਵੀ ਲਗਭਗ ਗ੍ਰੰਥ ਨੇ ਉਹਨਾਂ ਵਿੱਚ ਪਤਾ ਨਹੀਂ ਲੱਗਦਾ ਵੀ ਕੀ ਲਿਖਿਆ, ਕਿੰਨੇ ਲਿਖਿਆ, ਕਿੱਥੋਂ ਆਰੰਭਤਾ ਹੋ ਰਹੀ, ਕਿੱਥੇ ਸਮਾਪਤੀ ਹੋ ਰਹੀ ਹੈ, ਕਿੰਨੇ ਬੰਦ ਨੇ, ਕਿੰਨੇ ਨਹੀਂ।
ਸਮਾਪਤੀ ਹੋ ਰਹੀ ਹੈ, ਕਿੰਨੇ ਨਹੀਂ।
ਖੈਰ ਉਹ ਬਹੁਤ ਵੱਖਰਾ ਵਿਸ਼ਾ, ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦਾ।
ਹਾਂਜੀ।
ਤੇ ਰਾਗ ਵਿੱਚ ਕਿੰਨੇ ਗੁਰੂਆਂ ਦੇ ਟੋਟਲ ਸ਼ਬਦ ਨੇ, ਕਿੰਨੇ ਗੁਰੂਆਂ ਦੀ ਬਾਣੀ, ਉਹ ਸਾਰਾ ਉਹਦੇ ਵਿੱਚ ਲਿਖਿਆ। ਬੜਾ ਉਹਨੂੰ ਧਿਆਨ ਦੇ ਨਾਲ ਪੜ੍ਹਨਾ ਪੈਂਦਾ, ਇੰਨੀ ਵਿਦਵਤਾ ਦੇ ਨਾਲ ਲਿਖਿਆ ਗਿਆ। ਤੇ ਉੱਥੇ ਹੀ ਮਹਾਰਾਜ ਜੀ ਨੇ ਦੇਖੋ ਬੜੀ ਤਰਤੀਬ ਦੇ ਨਾਲ ਇੱਕ ਪਦਾ, ਦੋ ਪਦੇ, ਤਿੰਨ ਪਦੇ, ਚਾਰ ਪਦੇ, ਉਸ ਤੋਂ ਬਾਅਦ ਪੰਜ ਪਦੇ, ਫਿਰ ਅਸ਼ਟਪਦੀ, ਹਨਾ।
ਅਸ਼ਟਪਦੀਆਂ। ਹਾਂਜੀ ਬਾਬਾ ਜੀ,
ਅਸ਼ਟਪਦੀ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਵੇਖੋ ਕਿਵੇਂ ਮਹਾਰਾਜ ਜੀ ਨੇ ਛੰਦ ਜਿਹੜੇ ਨੇ ਵੱਡੇ ਵੱਡੇ, ਉਹ ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਜੀ ਨੇ ਭਗਤ ਸਾਹਿਬਾਨਾਂ ਦੀ ਬਾਣੀ ਤੇ ਜਿਹੜੀਆਂ ਵਾਰਾਂ ਹੁੰਦੀਆਂ ਨੇ, ਉਹ ਇਹਨਾਂ ਦੀ ਇੱਕ ਤਰਤੀਬ ਬਣਾ ਕੇ, ਪੂਰੀ ਤਰਤੀਬ, ਜਿਹੜੀ ਤਰਤੀਬ ਸ਼ੁਰੂ ਤੋਂ ਉਹ ਐਂਡ ਤੱਕ ਚੱਲਦੀ।
ਸ਼ਾਂਤ ਜੀ। ਹਾਂਜੀ। ਬਿਲਕੁਲ। ਹਾਂਜੀ, ਬਿਲਕੁਲ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਵੀ ਇਦਾਂ ਹੀ ਦਰਜ ਹੋਈ।
ਹਾਂਜੀ।
ਸੋ ਇਹ ਤਰੀਕਾ ਸੀ ਗੁਰਬਾਣੀ ਨੂੰ ਰਚਨ ਦਾ। ਤੇ ਸਤਿਗੁਰੂ ਜੀ ਨੇ ਇੱਕ ਗ੍ਰੰਥ ਤਿਆਰ ਕੀਤਾ। ਮਹਾਰਾਜ ਜਾਣਦੇ ਸਨ ਵੀ ਇੱਕ ਗ੍ਰੰਥ ਪ੍ਰਕਾਸ਼ ਹੋ ਗਿਆ ਤੇ ਉਤਾਰੇ ਨਹੀਂ ਹੋ ਸਕਦੇ।
ਹਾਂਜੀ।
ਗੁਰੂ ਸਾਹਿਬ ਜੀ ਨੇ ਇੱਕ ਮੁੱਖ ਗ੍ਰੰਥ ਤਿਆਰ ਕੀਤਾ, ਪਰ ਉਹਦੇ ਨਾਲ ਨਾਲ ਕਈ ਉਤਾਰੇ, ਜਿਹਨੂੰ ਉਲੱਥੇ ਛਾਪੇ ਕਹਿ ਦਿੰਦੇ, ਉਹ ਤਿਆਰ ਕੀਤੇ ਗਏ, ਦੂਰ ਦੂਰ ਤੱਕ ਪ੍ਰਚਾਰਕਾਂ ਨੂੰ ਭੇਜੇ ਗਏ।
ਛਾਪੇ ਕਹਿੰਦੇ ਨੇ ਉਹ।
ਤੁਸੀਂ ਦੇਖੋ ਬੜੇ ਪੁਰਾਤਨ ਗ੍ਰੰਥ ਨੇ ਜਿਹੜੇ ਏਸ਼ੀਆ, ਮੱਧ ਏਸ਼ੀਆ ਦੇ ਵਿੱਚ ਕਈ ਲੋਕਾਂ ਕੋਲ ਪਏ ਨੇ, ਤੇ ਉਹ ਗੁਪਤ ਨੇ ਕਈ ਤਾਂ ਮਤਲਬ ਸਿਉਂਕ ਹੀ ਖਾ ਗਈ, ਕਈਆਂ ਨੂੰ ਪਤਾ ਹੀ ਨਹੀਂ ਚੱਲਿਆ।
ਪਏ ਨੇ।
ਯੂਪੀ ਵਿੱਚ ਵੀ ਕਈ ਗ੍ਰੰਥ ਜਿਹੜੇ ਉਹ ਮਿਲੇ ਸਨ, ਕਿਸੇ ਸਾਧੂ ਕੋਲ ਤਿੰਨ ਗ੍ਰੰਥ ਮਿਲੇ ਜਿਹਦੇ ਵਿੱਚ ਗੁਰੂ ਸਾਹਿਬ ਦੇ ਛਾਪੇ ਮੋਹਰ ਜਿਹੜੀ ਉਹ ਲੱਗੀ ਹੋਈ, ਸਿੱਖਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ।
ਹਾਂਜੀ, ਲੱਗੀ ਹੋਈ ਹੈ।
ਸੋ ਇੱਦਾਂ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਰਤੀਬ ਬੰਨੀ ਗਈ, ਫਿਰ ਵੇਲ, ਵੇਲ ਤੋਂ ਬਾਹਰ ਸ਼ਬਦ ਕਿਹੜੇ ਲਿਖਣੇ ਨੇ ਕਿਹੜੇ ਨਹੀਂ ਲਿਖਣੇ, ਲਗਭਗ ਸਾਰਾ ਸੰਪੂਰਨ ਕਰਨ ਤੱਕ ਕਰਨ ਤੱਕ। ਫਿਰ ਜਿੰਨਾ ਗੁਰੂ ਸਾਹਿਬਾਨ ਦੇ ਤੁਸੀਂ ਦੇਖੋ ਮੂਲ ਮੰਤਰ ਦਾ ਸਭ ਤੋਂ ਵੱਡਾ ਰੌਲਾ ਪੈਂਦਾ ਹੈ ਨਾ ਵੀ ਗੁਰਪ੍ਰਸਾਦ ਤੱਕ ਹੈ ਜਾਂ ਹੋਸੀ ਭੀ ਸੱਚ ਤੱਕ ਹੈ।
ਹਾਂਜੀ, ਹਾਂਜੀ,
ਤੁਸੀਂ ਦੇਖੋ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਇਹ ਸ਼ਬਦ ਤੁਸੀਂ ਸੁਣਿਆ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰਪ੍ਰਸਾਦ।
ਹਾਂ, ਗੁਰਪ੍ਰਸਾਦ
ਜਪਜੀ ਸਾਹਿਬ ਦੇ ਉੱਪਰ ਮੂਲ ਮੰਤਰ ਗੁਰੂ ਨਾਨਕ ਸਾਹਿਬ ਜੀ ਨੇ, ਭਾਵੇਂ ਗੁਰੂ ਨਾਨਕ ਸਾਹਿਬ ਜੀ ਨੇ ਉਚਾਰਨ ਕੀਤਾ, ਪਰ ਜਪਜੀ ਸਾਹਿਬ ਦੇ ਨਾਲ ਐਡ ਨਹੀਂ ਸੀ।
ਨਹੀਂ ਐਡ ਸੀ।
ਇਹਨੂੰ ਮੰਗਲਾਚਰਨ ਕਹਿੰਦੇ ਨੇ।
ਹਾਂਜੀ।
ਇਹ ਵੀ ਗੁਰੂ ਅਰਜਨ ਸਾਹਿਬ ਜੀ ਨੇ ਐਡ ਕੀਤਾ ਸੀ।
ਹਾਂਜੀ।
ਐਡ ਕਰਨ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਉੱਥੇ ਬਾਣੀ ਦਾ ਸਿਰਲੇਖ ਲਿਖਿਆ। ਹਰੇਕ ਬਾਣੀ ਦਾ ਆਪਣਾ ਸਿਰਲੇਖ ਹੈ। ਜੇ ਸੁਖਮਨੀ ਸਾਹਿਬ ਹੈ ਤੇ ਸੁਖਮਨੀ, ਜੇ ਆਨੰਦ ਸਾਹਿਬ ਹੈ ਤੇ ਆਨੰਦ, ਠੀਕ ਹੈ, ਜਿਹੜੀ ਬਾਣੀ ਉਹਦਾ ਸਿਰਲੇਖ।
ਹਾਂਜੀ, ਹਾਂਜੀ, ਆਨੰਦ ਸਾਹਿਬ, ਬਿਲਕੁਲ।
ਹੁਣ ਜਪਜੀ ਸਾਹਿਬ ਦਾ ਸਿਰਲੇਖ ਲਿਆ ਜਪ, ਜਪ ਲਿਖ ਕੇ ਪਹਿਲਾ ਸ਼ਲੋਕ, ਉਹਦੇ ਅੱਗੇ ਵਨ, ਫਿਰ ਪਹਿਲੀ ਪੰਕਤੀ ਸ਼ੁਰੂ ਹੋਈ, ਫਿਰ ਪਹਿਲੀ ਪੰਕਤੀ ਖਤਮ ਹੋਣ ਤੇ ਬੰਦ, ਪਹਿਲਾ ਬੰਦ ਪੂਰਨ ਹੋਇਆ।
ਜਪ, ਵਨ, ਪਹਿਲਾ ਪੂਰਾ ਹੋਇਆ।
ਅਖੀਰਲਾ ਸ਼ਲੋਕ ਜਿਹੜਾ ਉਹ ਤੇ ਵੀ ਗੁਰੂ ਸਾਹਿਬ ਜੀ ਨੇ ਏਦਾਂ ਮਹਾਰਾਜ ਜੀ ਨੇ ਤਰਤੀਬ ਬੰਨੀ। ਜਿਹੜਾ ਗੁਰਪ੍ਰਸਾਦ ਤੱਕ ਮੰਗਲਾਚਰਨ ਹੈ, ਜਿਹਨੂੰ ਮੂਲ ਮੰਤਰ ਕਹਿੰਦੇ ਨੇ, ਉਹਦੇ ਕਿੰਨੇ ਸਰੂਪ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭਗਤ ਸਾਹਿਬਾਨਾਂ ਦੀ ਬਾਣੀ ਤੇ ਗੁਰੂ ਸਾਹਿਬਾਨ ਸਿੱਖਾਂ ਦੀ, ਭੱਟ ਸਾਹਿਬਾਨ ਦੀ ਬਾਣੀ ਤੇ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਜੀ ਨੇ ਦਰਜ ਕੀਤੇ ਸੀ।
ਮੂਲ ਮੰਤਰ ਕਹਿੰਦੇ ਹੈਗੇ, ਬਾਣੀ ਤੇ ਦਰਜ ਕੀਤੇ।
ਸੋ ਇਹ ਜਿਹੜੀ ਮੁੱਢਲੀ ਜਾਣਕਾਰੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਹੈ। ਅੱਜ ਜੋ ਸਾਡੇ ਕੋਲ ਸਰੂਪ ਨੇ ਉਹਦੇ ਕੁੱਲ ਅੰਗ ਚੌਦਾਂ ਸੌ ਤੀਹ ਨੇ ਤੇ ਇਕੱਤੀ ਰਾਗ ਵਿੱਚ ਦਰਜ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ।
ਤੀਹ ਨੇ, ਹਾਂਜੀ, ਹਾਂਜੀ,
ਨੌ ਧੁਨੀਆਂ, ਜਿਵੇਂ ਲੱਲਾ ਬਹਿਲਿਮਾ, ਟੁੰਡੇ ਅਸਰਾਜੇ ਕੀ ਧੁਨੀ, ਜੋਧੈ ਵੀਰੈ ਪੁਰਬਾਣੇ ਕੀ ਧੁਨੀ, ਠੀਕ ਹੈ, ਬਿਰਾਹਿਮ ਕੀ ਵਾਰ ਕੀ ਧੁਨ।
ਹਾਂਜੀ, ਹੂੰ, ਧੁਨੀ, ਜੀ ਬਾਬਾ, ਹਾਂਜੀ,
ਇਹ ਧੁਨਾ ਕਹਿੰਦੇ ਟਿਊਨ ਨੂੰ।
ਕਿਉਂ ਨਹੀਂ,
ਟਿਊਨ ਦਾ ਮਤਲਬ ਹੁੰਦਾ ਹੈ ਵੀ ਜਿੱਦਾਂ ਗਾਣਾ ਕਿਸੇ ਹੋਰ ਨੇ ਗਾਇਆ ਪਰ ਮੈਂ ਉਹਦੀ ਤਰਜ਼ ਤੇ ਆਪਣੀ ਕੋਈ ਰਚਨਾ ਕਰ ਦਿੱਤੀ।
ਤਰਜ਼ ਤੇ ਰਚਨਾ ਕਰ ਦੇਣੀ ਹੈ।
ਇੱਦਾਂ ਵੀ ਜਿਹੜੇ ਜਿਹੜੀਆਂ ਧੁਨੀਆਂ ਦੇ ਉੱਪਰ ਸਿਰਲੇਖ ਲਿਖੇ ਨਾ, ਪਹਿਲਾਂ ਢਾਡੀ ਜਿਹੜੇ ਸਨ, ਢੱਡ ਢੱਡ ਦੇ ਨਾਲ ਵਾਰਾਂ ਗਾਉਣ ਵਾਲੇ, ਇਹ ਰਾਜਿਆਂ ਮਹਾਰਾਜਿਆਂ ਦੇ ਦਰਬਾਰਾਂ ਵਿੱਚ ਹੁੰਦੇ ਸਨ, ਇਹ ਵਾਰਾਂ ਗਾਉਂਦੇ ਸੀ।
ਹਾਂਜੀ, ਵਾਰਾ ਗਾਣੇ ਵਾਲੇ ਆ ਜੀ, ਹੁੰਦੇ ਸੀ। ਬਿਲਕੁਲ ਬਾਬਾ,
ਇਹਨਾਂ ਨੇ ਇਹਨਾਂ ਰਾਜਿਆਂ ਦੀਆਂ ਵਾਰਾਂ ਗਾਈਆਂ, ਉਹਨਾਂ ਦੀ ਟਿਊਨਿੰਗ ਬਣਾਈ।
ਹਾਂਜੀ।
ਮਹਾਰਾਜ ਜੀ ਨੇ ਸਮਾਜ ਨੂੰ ਇੱਕ ਚੰਗਾ ਸੁਨੇਹਾ ਦੇਣ ਵਾਸਤੇ ਇਹਨਾਂ ਵਾਰਾਂ ਦੀ ਟਿਊਨਿੰਗ ਲਈ, ਇਹਦੇ ਉੱਪਰ ਆਪਣੀ ਵਿਚਾਰ ਪਰਮਾਤਮਾ ਦੇ ਨਾਲ ਜੋੜਨ ਵਾਲੀ ਜਿਹੜੀ ਉਹ ਦਰਜ ਕਰ ਦਿੱਤੀ।
ਲਈ ਦਰਜ ਕਰਦੇ।
ਇਹ ਨੌ ਧੁਨੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦਰਜ।
ਹਾਂਜੀ।
ਸੋ ਨੌ ਧੁਨੀਆਂ ਇਹਨਾਂ ਦਾ ਜਿਹੜਾ ਉਹ ਆ ਜਾਂਦਾ, ਪੰਦਰਾਂ ਭਗਤ ਸਾਹਿਬਾਨ ਨੇ, ਗਿਆਰਾਂ ਭੱਟ ਸਾਹਿਬਾਨ ਨੇ ਤੇ ਤਿੰਨ ਗੁਰਸਿੱਖ ਭਾਈ ਸੁੰਦਰ ਜੀ, ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ, ਇਹ ਤੇ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ।
ਹਾਂਜੀ। ਹਾਂਜੀ। ਬਲਵੰਤ।
ਪੰਜ ਪਹਿਲੇ ਤੇ ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ।
ਹਾਂਜੀ।
ਇਹਨਾਂ ਤੋਂ ਇਲਾਵਾ ਲਗਭਗ ਜਿਤਨੇ ਵੀ ਗੁਰੂ ਸਾਹਿਬਾਨ ਨੇ ਜਿਨ੍ਹਾਂ ਦੀ ਬਾਣੀ ਦਰਜ ਹੈ, ਉੱਥੇ ਨਾ ਮਹੱਲਾ ਪਹਿਲਾ, ਦੂਜਾ, ਤੀਜਾ, ਚੌਥਾ, ਮਤਲਬ ਕਿ ਇਹ ਕਿਹੜੇ ਸਰੀਰ ਦੀ, ਕਿਹੜੇ ਉਪਦੇਸ਼ਕ ਦੀ ਬਾਣੀ ਹੈ ਉਹ ਲਿਖੀ ਗਈ।
ਹਾਂਜੀ।
ਇਹਦਾ ਇੱਕ ਹੋਰ ਕਾਰਨ ਸੀ ਵੀ ਗੁਰੂ ਨਾਨਕ ਸਾਹਿਬ ਜਾਣਦੇ ਸਨ ਵੀ ਸਿੱਖ ਧਰਮ ਬਣਨ ਤੋਂ ਪਹਿਲਾਂ ਬੌਧ ਤੇ ਜੈਨ ਧਰਮ ਪੈਦਾ ਹੋਇਆ, ਇਹ ਖਤਮ ਕਰ ਦਿੱਤਾ ਗਿਆ, ਇਹਦੇ ਗ੍ਰੰਥਾਂ ਵਿੱਚ ਤਬਦੀਲੀ ਕਰ ਦਿੱਤੀ ਗਈ।
ਧਰਮ ਪੈਦਾ ਹੋਇਆ। ਬਿਲਕੁਲ।
ਅੱਜ ਵੀ ਤੁਸੀਂ ਦੇਖੋ ਜਿਸ ਜਿਸ ਬੁੱਧ ਧਰਮ ਦੀ ਸ਼ੁਰੂਆਤ ਮੂਰਤੀ ਪੂਜਾ ਦੇ ਵਿਰੋਧ ਵਿੱਚ ਹੁੰਦੀ, ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਮੂਰਤੀਆਂ ਬੁੱਧ ਦੀਆਂ ਹੈ।
ਹਾਂਜੀ। ਖੁਦ ਦੀਆਂ ਹੈ।
ਮਤਲਬ ਕਿੱਦਾਂ ਕਿੱਡੀ ਵੱਡੀ ਤਬਦੀਲੀ ਆ ਗਈ।
ਸੱਚੀ ਗੱਲ ਕਹਿ ਰਹੇ ਹੋ।
ਠੀਕ ਹੈ, ਜਿਹੜੀ ਮੂਰਤੀ ਪੂਜਕ ਨਹੀਂ ਸਨ ਉਹਨਾਂ ਨੂੰ ਮੂਰਤੀ ਪੂਜਕ ਬਣਾਤਾ।
ਬਿਲਕੁਲ ਬਾਬਾ ਜੀ। ਹਾਂਜੀ।
ਇਦਾਂ ਕਈ ਤਬਦੀਲੀਆਂ ਆਈਆਂ। ਜੈਨ ਮਤ ਵਿੱਚ ਤੁਸੀਂ ਦੇਖੋ ਕਿੰਨੀ ਤਬਦੀਲੀ ਆ ਗਈ।
ਹਾਂਜੀ।
ਇਦਾਂ ਸਤਿਗੁਰੂ ਜੀ ਮਹਾਰਾਜ ਜਾਣਦੇ ਸਨ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲਾਂ ਵਾਪਰਨੀਆਂ।
ਬਿਲਕੁਲ।
ਮਤਲਬ ਜਿਹੜਾ ਜਿਹਦੇ ਨਾਲ ਗੁਰੂ ਗੁਰੂ ਸਾਹਿਬ ਮੱਥਾ ਲਗਾ ਰਹੇ ਹੈ ਨਾ, ਉਹ ਮੰਨੂ, ਉਹ ਦਿਜਬਰ ਬ੍ਰਾਹਮਣ, ਉਹ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈ ਜਿਹਦਾ ਹੱਥ ਫੜ ਕੇ ਮਹਾਰਾਜ ਜੀ ਨੇ ਉਹਦੀ ਕਈ ਸਾਲਾਂ ਦੀਆਂ ਚੱਲਦੀਆਂ ਆ ਰਹੀਆਂ ਸੈਂਕੜੇ ਪਰੰਪਰਾਵਾਂ ਨੂੰ ਏਦਾਂ ਰੋਕਦਾ ਵੀ ਰੁਕ ਜਾ, ਉਹ ਏਡੀ ਛੋਟੀ ਮੋਟੀ ਚੀਜ਼ ਨਹੀਂ ਹੈ।
ਬਿਲਕੁਲ। ਹਾਂਜੀ। ਬਿਲਕੁਲ। ਬਿਲਕੁਲ ਬਾਬਾ।
ਉਹਦੇ ਨਾਲ ਮੱਥਾ ਲਾਇਆ ਮਹਾਰਾਜ ਜੀ।
ਬਿਲਕੁਲ।
ਸੋ ਇਹ ਗੱਲਾਂ ਸਮਝਣ ਜਾਣਨ ਵਾਲੀਆਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਇੰਨਾ ਕੁਝ ਹੈ, ਪਰ ਸਿੱਖ ਕੀ ਕਰਦੇ ਨੇ, ਗੁਰੂ ਘਰ ਆਉਂਦੇ ਨੇ, ਮੈਂ ਕਈਆਂ ਨੂੰ ਦੇਖਿਆ ਆਉਂਦੇ ਨੇ ਭੱਜੋ ਭੱਜ, ਮੱਥਾ ਟੇਕਿਆ, ਪ੍ਰਸ਼ਾਦ ਲਿਆ, ਇੱਧਰ ਗਏ ਤੇ ਉੱਧਰ ਗਏ, ਆ ਕੇ ਸੈਲਫੀਆਂ ਲੈ ਲੈਣਗੇ, ਝੂਮਰ ਵੇਖ ਲੈਣਗੇ, ਇਹ ਵੇਖ ਲੈਣਗੇ ਡੈਕੋਰੇਸ਼ਨ ਕਿਹੋ ਜਿਹੀ ਹੋਈ ਹੈ, ਸਰੋਵਰ 'ਚ ਜਾ ਕੇ ਪੈਰ ਲਮਕਾ ਲੈਣਗੇ।
ਹਾਂਜੀ।
ਸਿੱਖ ਵੀ ਅੱਜ ਟੂਰਿਸਟ ਪਲੇਸ ਸਮਝ ਕੇ ਆ ਰਹੇ ਨੇ।
ਸੱਚੀ ਗੱਲ।
ਜਾਂ ਤੁਸੀਂ ਦੇਖੋ ਤੇ ਗੁਰਦੁਆਰੇ ਆ ਕੇ ਜੇ ਗੁਰਬਾਣੀ ਸੁਣਨ ਦੀ ਵੀ ਮੈਂ ਗੱਲ ਮਾਫ ਕਰਨਾ, ਕਈਆਂ ਦੇ ਮਨ ਨੂੰ ਠੇਸ ਪਹੁੰਚੇਗੀ ਕਿ ਜੇ ਗੁਰਦੁਆਰੇ ਆ ਕੇ ਬੈਠਦੇ ਵੀ ਨੇ, ਉਹ ਮਤਲਬ ਕੰਨ ਰਸ ਹੈ।
ਹਾਂਜੀ।
ਅੱਛਾ, ਉਹ ਉਹਦੀ ਆਵਾਜ਼ ਨਹੀਂ ਸੋਹਣੀ ਲੱਗੀ ਉਹਨੂੰ ਬੁਲਾ ਲਓ, ਉਹਨੂੰ ਨਹੀਂ ਲੱਗੀ ਉਹਨੂੰ ਬੁਲਾ ਲਓ। ਕੋਈ ਮਿਰਚ ਮਸਾਲੇ ਵਾਲੀ ਗੱਲ ਕਰੇ, ਕੋਈ ਗਿਆਨ ਦੀ ਗੱਲ, ਕੋਈ ਨੌਲੇਜ ਵਾਲੀ ਗੱਲ ਕਰੇ, ਉਹਨੂੰ ਨਹੀਂ ਕੋਈ ਪਸੰਦ ਕਰਦਾ। ਕੋਈ ਰਾਜ ਕੋਈ ਇਹੋ ਜਿਹੀ ਗੱਲ ਕਰੇ ਤੜਕੇ ਫੜਕੇ ਵਾਲੀ, ਲੜਨ ਘੁੜਨ ਵਾਲੀ, ਉਹ ਉਹਨੂੰ ਸਾਰੇ ਪਸੰਦ ਕਰਦੇ। ਸੋ ਬਹੁਤ ਬਹੁਤ ਵਧੀਆ ਸਵਾਲ ਸੀ, ਤੁਹਾਡੇ ਨਾਲ ਮੇਰੀ ਵੀ ਯਾਦਾਸ਼ਤ ਤਾਜ਼ਾ ਹੋ ਗਈ। ਜਿੰਨਾ ਮੈਨੂੰ ਸਮਝ ਸੂਝ ਜੀ, ਮੈਂ ਉਹਦੇ ਮੁਤਾਬਕ ਆਪ ਸੰਗਤ ਜੀ ਦੇ ਸਾਹਮਣੇ ਵਿਚਾਰਾਂ ਰੱਖੀਆਂ ਨੇ।
ਹਾਂਜੀ,
ਸੋ ਕਿਹੋ ਜਿਹੀਆਂ ਲੱਗੀਆਂ ਆਪ ਜੀ ਨੂੰ ਇਹ ਵਿਚਾਰਾਂ? ਕਿਉਂਕਿ ਵਿਚਾਰਾਂ ਗਹਿਰ ਗੰਭੀਰ ਨੇ, ਕੋਈ ਗਲਤੀ ਹੋ ਗਈ ਹੋਵੇ ਤੇ ਆਪ ਸਮਰੱਥ ਹੋ, ਸਰੋਤਾਗਣ ਹੋ, ਮਾਫ ਕਰ ਦੇਣਾ।
ਬਹੁਤ
ਹੋ ਸਕਦਾ ਤੇ ਸੁਧਾਰ ਕਰਨ ਦਾ ਯਤਨ ਕਰਨਾ ਵਾ, ਉਹ ਆਪਣਾ ਕਮੈਂਟ ਲਿਖਣਾ ਵੀ ਕਿੱਥੇ ਕੋਈ ਗਲਤੀ ਹੋਈ ਤੇ ਗਾਂਹ ਤੋਂ ਉਹਨੂੰ ਸਮਝ ਕੇ ਸੂਝ-ਬੂਝ ਦੇ ਨਾਲ ਚੱਲੀਏ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, G S T V ਬਾਈ ਚੁਰੰਜਾ ਇਹ ਮੇਰੇ ਚੈਨਲ ਦਾ ਜਿਹੜਾ ਸਿਰਲੇਖ ਹੈ, ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਤਾਂ ਜੋ ਇਹੋ ਜਿਹੀਆਂ ਹੋਰ ਗਿਆਨਵਰਧਕ ਵੀਡੀਓਆਂ ਜਿਹੜੀਆਂ ਉਹ ਆਪ ਜੀ ਤੱਕ ਪਹੁੰਚ ਸਕਣ। ਬੇਨਤੀ ਹੈ ਪ੍ਰਵਾਨ ਕਰੋ ਤੇ ਬੜਾ ਧੰਨਵਾਦ ਵੀਰ ਜੀ ਆਪ ਜੀ ਦਾ, ਸਭ ਦਾ ਧੰਨਵਾਦ।
ਬਾਜੀ ਆਪ ਜੀ ਦੇ ਨਾਲ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।